ਖੂਨ ਦਾ ਰੰਗ ਸਾਰਿਆਂ ਦਾ ਇੱਕੋ ਜਿਹਾ ਹੁੰਦਾ ਹੈ। ਉਹ ਐਸਾ ਹਿਰਦਾ Shaheed Udham Singh ਸਾਹਿਬ ਜਿਨੇ ਇਹ ਸਾਕਾ ਆਪਣੀ ਅੱਖੀਂ ਡਿੱਠਿਆ, ਉਹਨੇ ਮਟਿਆਰਾਂ ਰੋਂਦੀਆਂ ਵੇਖੀਆਂ, ਉਹਨੇ ਬੱਚੇ ਜਿਹੜੇ ਸੀ ਉਹ ਰੋਂਦੇ ਵੇਖੇ, ਆਪਣੀਆਂ ਮਾਵਾਂ ਮੋਈਆਂ ਹੋਈਆਂ ਮਾਵਾਂ ਨੂੰ ਹਿਲਾਉਂਦਿਆਂ ਹੋਇਆਂ ਉਹਨਾਂ ਨੂੰ ਬੁਲਾਉਣ ਦਾ ਯਤਨ ਕਰਦੇ ਰਹੇ। ਉਸੇ ਵੇਲੇ ਉਸ ਖੂਨ ਨਾਲ ਭਿੱਜੀ ਹੋਈ ਮਿੱਟੀ ਨੂੰ ਪਾ ਕੇ ਇੱਕ ਸ਼ੀਸ਼ੀ ਵਿੱਚ ਗੁਰੂ ਰਾਮਦਾਸ ਮਹਾਰਾਜ ਜੀ ਦੇ ਦਰ ਉੱਤੇ ਜਾ ਕੇ ਕਹਿੰਦਾ, ਸਤਿਗੁਰੂ ਇਹ ਮੈਂ ਮੇਰੇ ਮੋਢਿਆਂ ਤੇ ਕੌਮ ਦਾ ਕਰਜ਼ਾ ਹੈ, ਜਿੰਨਾ ਚਿਰ ਤੱਕ ਇਹ ਕਰਜ਼ਾ ਲਾਹ ਨਾ ਲਵਾਂ ਮੈਨੂੰ ਚੈਨ ਨਹੀਂ ਆਉਣਾ। ਉਧਰ ਜਨਰਲ ਅਡਵਾਇਰ ਨੇ ਜਦੋਂ ਹੁਕਮ ਕੀਤਾ ਤੇ ਗੁਰਮੁਖ ਪਿਆਰਿਓ, ਜਲ੍ਹਿਆਂ ਵਾਲੇ ਬਾਗ ਨੂੰ ਜਾਣ ਵਾਲਾ ਇੱਕੋ ਛੋਟਾ ਰਸਤਾ ਸੀ, ਹੋਰ ਕੋਈ ਰਾਹ ਨਹੀਂ ਸੀ। ਉਹ ਫੌਜ ਨੇ ਮੱਲ ਲਿਆ, ਜਿਵੇਂ ਮਾਰ-ਮਾਰ ਕੇ ਗੋਲੀਆਂ ਨਿਹੱਥੇ ਪੰਜਾਬੀਆਂ ਨੂੰ ਇਹਨਾਂ ਨੇ ਭੁੰਨਿਆ ਤੇ ਲੋਕ ਡਰਦੇ ਮਾਰੇ ਕੰਧਾਂ ਨੂੰ ਹੱਥ ਪਾ ਪਾ ਕੇ ਚੜ੍ਹਨ ਲੱਗੇ। ਇੱਕ ਖੂਹ ਸੀ, ਉਸ ਖੂਹ ਵਿੱਚ ਡਿੱਗ ਕੇ ਬਹੁਤ ਸਾਰੇ ਪੰਜਾਬ ਦੇ ਉਹ ਸਪੂਤ ਤੇ ਮਹਾਨ ਬਜ਼ੁਰਗ ਜਿਹੜੇ ਸੀ ਜਿਵੇਂ ਸ਼ਹੀਦ ਹੋਏ ਨੇ, ਜਿਵੇਂ ਉੱਥੇ ਕਾਲੀ ਬੋਲੀ ਰਾਤ ਪਈ ਹੈ। ਬੱਗੇ ਵਾਲੇ ਕਵੀਸ਼ਰਾਂ ਤੋਂ ਇਹੋ ਸਰਵਣ ਕਰਦੇ ਹਾਂ ਜੀ। ਪੇਸ਼ ਕਰ ਰਹੇ ਨੇ ਵੀਰ ਬਲਜਿੰਦਰ ਸਿੰਘ ਜੀ ਪੰਛੀ ਢੱਡੇ, ਵੀਰ ਨਵਜੋਤ ਸਿੰਘ ਜੀ ਸ਼ਾਮਨਗਰ, ਭਾਈ ਬਲਜੀਤ ਸਿੰਘ ਜੀ ਬੱਗਾ, ਨਰਿੰਦਰ ਸਿੰਘ ਬੱਗੇ ਦਾ ਜਥਾ ਹੈ, ਇਹੋ ਬਿਆਨ ਕਰਦਾ ਜੀ।
ਜਲਿਆਂ ਵਾਲੇ ਬਾਗ ਨੂੰ ਜਦ ਪੈ ਗਿਆ ਘੇਰਾ, ਖੁਸ਼ੀਆਂ ਦੀ ਥਾਂ ਆ ਗਿਆ ਗਮੀਆਂ ਨੇ ਘੇਰਾ। ਖੁਸ਼ੀਆਂ ਦੀ ਥਾਂ ਆ ਗਿਆ ਗਮੀਆਂ ਦਾ ਘੇਰਾ।
ਓ ਗੋਲੀ ਲੈਂਦੇ ਪਾਸਿਓਂ ਜਦ ਚੱਲਣ ਡੈ ਗਈ, ਕਾਲੀ ਬੋਲੀ ਰਾਤ ਸੀ ਚਿੱਟੇ ਦਿਨ ਪੈ ਗਈ। ਕਾਲੀ ਬੋਲੀ ਰਾਤ ਸੀ ਚਿੱਟੇ ਦਿਨ ਪੈ ਗਈ।
ਉਹ ਆਖਿਆ ਜਰਨਲ ਡੈਰ ਨੇ ਵੱਟ ਮੱਥੇ ਪਾ ਕੇ, ਕੋਈ ਨਾ ਜਾਵੇ ਭਾਰਤੀ ਇਥੋਂ ਜਾਨ ਬਚਾ ਕੇ, ਕੋਈ ਨਾ ਜਾਵੇ ਭਾਰਤੀ ਇਥੋਂ ਜਾਨ ਬਚਾ ਕੇ।
ਓ ਪਰਜਾ ਹਿੰਦੁਸਤਾਨ ਦੀ, ਪਰਜਾ ਹਿੰਦੁਸਤਾਨ ਦੀ ਗੋਰੇ ਨਾਲ ਖਹਿ ਗਈ। ਕਾਲੀ ਬੋਲੀ ਰਾਤ ਸੀ ਚਿੱਟੇ ਦਿਨ ਪੈ ਗਈ। ਕਾਲੀ ਬੋਲੀ ਰਾਤ ਸੀ ਚਿੱਟੇ ਦਿਨ ਪੈ ਗਈ।
ਉਹ ਸਨ ਉੱਨੀ ਸੌ ਉੱਨੀ ਸੀ ਅਪ੍ਰੈਲ ਵਿਸਾਖੀ, ਕੋਈ ਨਾ ਦੱਸ ਇਤਿਹਾਸ ਦੀ ਇਹ ਜ਼ੁਲਮ ਚਾਕੀ, ਕੋਈ ਨਾ ਦੱਸ ਇਤਿਹਾਸ ਦੀ ਇਹ ਜ਼ੁਲਮ ਚਾਕੀ।
ਔਰ ਈਸਾ ਦੀ ਤੱਕ ਕੇ ਰੂਹ ਈਸਾ ਦੀ ਤੱਕ ਕੇ ਅੰਬਰੋਂ ਦੰਗ ਰਹਿ ਗਈ। ਕਾਲੀ ਬੋਲੀ ਰਾਤ ਸੀ, ਚਿੱਟੇ ਦਿਨ ਪੈ ਗਈ। ਕਾਲੀ ਬੋਲੀ ਰਾਤ ਸੀ, ਚਿੱਟੇ ਦਿਨ ਪੈ ਗਈ।
ਓ ਗੜਿਆਂ ਵਾਂਗਰ ਬਰਸਦੀ ਚੌਂ ਪਾਸਿਓਂ ਗੋਲੀ, ਬੇਦੋਸ਼ਾਂ ਦੇ ਖੂਨ ਦੀ ਖੇਡੀ ਗਈ ਹੋਲੀ, ਬੇਦੋਸ਼ਾਂ ਦੇ ਖੂਨ ਦੀ ਖੇਡੀ ਗਈ ਹੋਲੀ।
ਤੱਕ ਕੇ ਲਾੜੀ ਮੌਤ ਵੀ ਸੋਚਾਂ ਵਿੱਚ ਪੈ ਗਈ। ਕਾਲੀ ਬੋਲੀ ਰਾਤ ਸੀ, ਚਿੱਟੇ ਦਿਨ ਪੈ ਗਈ। ਕਾਲੀ ਬੋਲੀ ਰਾਤ ਸੀ, ਚਿੱਟੇ ਦਿਨ ਪੈ ਗਈ।
ਓ ਖੂਨੀ ਖੂਹ ਵੀ ਭਰ ਗਿਆ ਵੱਜ ਵੱਜ ਕੇ ਛਾਲਾਂ, ਡਿੱਗ ਪਏ ਸ਼ਹੀਦ ਕਈ ਬੰਨ ਬੰਨ ਕੇ ਪਾਲਾਂ, ਡਿੱਗ ਪਏ ਸ਼ਹੀਦ ਕਈ ਬੰਨ ਬੰਨ ਕੇ ਪਾਲਾਂ।
ਓ ਨਦੀ ਸ਼ਹੀਦੀ ਖੂਨ ਦੀ ਉਸ ਥਾਂ ਤੇ ਵਹਿ ਗਈ। ਕਾਲੀ ਬੋਲੀ ਰਾਤ ਸੀ, ਚਿੱਟੇ ਦਿਨ ਪੈ ਗਈ। ਕਾਲੀ ਬੋਲੀ ਰਾਤ ਸੀ, ਚਿੱਟੇ ਦਿਨ ਪੈ ਗਈ।
ਓ ਪੀ ਕੇ ਰਕਤ ਕਲ ਜੋਗਣਾ ਸੀ ਪਿਆਸ ਬੁਝਾਈ, ਕਿਉਂਕਿ ਬੁੱਚੜ ਡੈਰ ਵੀ ਅੱਜ ਬਣ ਗਿਆ ਕਸਾਈ, ਕਿਉਂਕਿ ਬੁੱਚੜ ਡੈਰ ਵੀ ਬਣ ਗਿਆ ਕਸਾਈ।
ਓ ਕਹਿੰਦਾ ਗੈਰਤ ਰਤਾ ਨਾ, ਕਹਿੰਦਾ ਗੈਰਤ ਰਤਾ ਨਾ ਹਿੰਦੀਆਂ ਵਿੱਚ ਰਹਿ ਗਈ। ਕਾਲੀ ਬੋਲੀ ਰਾਤ ਸੀ, ਚਿੱਟੇ ਦਿਨ ਪੈ ਗਈ। ਕਾਲੀ ਬੋਲੀ ਰਾਤ ਸੀ, ਚਿੱਟੇ ਦਿਨ ਪੈ ਗਈ।
ਸੋ ਗੁਰੂ ਪਿਆਰੇ ਖਾਲਸਾ ਜੀ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਭੁੱਲਾਂ ਦੀ ਮੁਆਫੀ। ਅਤ ਸਤਿਕਾਰ ਯੋਗ ਸਾਰੇ ਪ੍ਰਬੰਧਕ ਜਨ ਦਰਜਾ ਬਦਰਜਾ ਸਾਰਿਆਂ ਦਾ ਧੰਨਵਾਦ ਕਰਦਾ ਹੋਇਆ ਨਰਿੰਦਰ ਸਿੰਘ ਜੀ ਬੱਗਾ ਕਵੀਸ਼ਰ ਜਥੇ ਨਾਲ ਫਤਿਹ ਗਜਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।